Audio Jungle.
Punjab ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਲੇਰਕੋਟਲਾ ਜ਼ਿਲ੍ਹਾ ਦੇ ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜ਼ਿਲ੍ਹਾ ਪੁਲਿਸ ਮਲੇਰਕੋਟਲਾ ਵੱਲੋਂ ਸਰਦਾਰ ਗਗਨਜੀਤ ਸਿੰਘ ਜੀ ਐਸਐਸਪੀ ਸਾਹਿਬ ਮਲੇਰਕੋਟਲਾ ਦੀ ਰਹਿਨੁਮਾਈ ਦੇ ਵਿੱਚ ਕੀਤੀ ਜਾ ਰਹੀ ਹੈ। ਇਸ ਮੁਹਿੰਮ ਦੇ ਤਹਿਤ ਅਸੀਂ ਕਾਫੀ ਵਿਅਕਤੀ ਨੇ ਜਿਹੜੇ ਨਸ਼ੇ ਦੇ ਸਮਗਲਰ ਨੇ ਜਾਂ ਨਸ਼ੇ ਨੂੰ ਸਪਲਾਈ ਕਰਦੇ ਨੇ, ਵੇਚਦੇ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਹੈ। ਅਤੇ ਇਸ ਤੋਂ ਬਿਨਾਂ ਜਿਹੜੇ ਨਸ਼ੇ ਨੂੰ ਕੰਜ਼ਿਊਮ ਕਰਦੇ ਨੇ, ਪੀਣ ਦੇ ਆਦੀ ਨੇ, ਉਹਨਾਂ ਵਿਅਕਤੀਆਂ ਨੂੰ ਅਸੀਂ ਸਤਾਈ ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦੇ ਕੇ ਡੋਪ ਟੈਸਟ ਕਰਾਇਆ ਜਾਂਦਾ। ਡੋਪ ਟੈਸਟ ਜੇਕਰ ਪੋਜ਼ੀਟਿਵ ਹੋਵੇ ਤਾਂ ਉਹਨਾਂ ਨੂੰ ਅਸੀਂ ਜੱਜ ਸਾਹਿਬ ਦੇ ਪੇਸ਼ ਕਰਦੇ ਹਾਂ। ਜੱਜ ਸਾਹਿਬ ਉਸ ਦੀ ਕੰਸੈਂਟ ਲੈਂਦੇ ਨੇ ਵੀ ਕੀ ਉਹ ਨਸ਼ਾ ਛੱਡਣਾ ਚਾਹੁੰਦਾ, ਆਪਣਾ ਟ੍ਰੀਟਮੈਂਟ ਕਰਾਉਣਾ ਚਾਹੁੰਦਾ। ਜੇਕਰ ਉਹ ਆਪਦੀ ਕੰਸੈਂਟ ਦਿੰਦਾ ਤਾਂ ਜੱਜ ਸਾਹਿਬ ਸੈਕਸ਼ਨ ਚੌਂਹਠ ਏ ਦੇ ਤਹਿਤ ਉਸ ਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਉਣ ਦਾ ਹੁਕਮ ਫਰਮਾਉਂਦੇ ਨੇ ਤੇ ਉਹ ਜਿਹੜੇ ਹੈ ਪੰਦਰਾਂ ਦਿਨ ਤੱਕ ਉੱਥੇ ਟ੍ਰੀਟਮੈਂਟ ਲਊਗਾ। ਉਸ ਤੋਂ ਬਾਅਦ ਫੇਰ ਜਿਹੜਾ ਹੈ ਉਹਦਾ ਡੋਪ ਟੈਸਟ ਕਰਾਇਆ ਜਾਂਦਾ। ਜੇਕਰ ਨੈਗੇਟਿਵ ਆਉਂਦਾ ਹੈ ਤਾਂ ਉਹਨੂੰ ਰਿਲੀਜ਼ ਕੀਤਾ ਜਾਂਦਾ ਅਤੇ ਜੇਕਰ ਕੋਈ ਵਿਅਕਤੀ ਉਹਨਾਂ ਵਿੱਚੋਂ ਉਹ ਪ੍ਰਕਿਰਿਆ ਨੂੰ ਪੂਰੀ ਨਹੀਂ ਕਰਦਾ, ਟ੍ਰੀਟਮੈਂਟ ਪੂਰਾ ਨਹੀਂ ਕਰਦਾ, ਤਾਂ ਉਸ ਨੂੰ ਪ੍ਰੋਸੀਕਿਊਟ ਕੀਤਾ ਜਾਂਦਾ। ਪੰਜਾਬ ਸਰਕਾਰ ਵੱਲੋਂ, ਜ਼ਿਲ੍ਹਾ ਮਲੇਰਕੋਟਲਾ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਕਾਨੂੰਨੀ ਪ੍ਰਕਿਰਿਆ ਅਪਣਾ ਕੇ ਜਿਹੜੇ ਵਿਅਕਤੀ ਕੰਜ਼ਿਊਮ ਕਰਦੇ ਨੇ ਤੇ ਉਹ ਨਸ਼ਾ ਛੱਡਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਨਸ਼ਾ ਛੁਡਾਇਆ ਜਾ ਰਿਹਾ ਹੈ। ਇਸ ਤੋਂ ਬਿਨਾਂ ਵੀ ਜੇਕਰ ਕੋਈ ਵਿਅਕਤੀ ਜਿਹਦਾ ਨਸ਼ਾ ਛੱਡਣ ਨੂੰ ਚਾਹੁੰਦਾ, ਮਨ ਮਨ ਕਰ ਰਿਹਾ ਹੈ ਜਾਂ ਅਸੀਂ ਮੋਟੀਵੇਟ ਕਰ ਰਹੇ ਹਾਂ ਸੈਮੀਨਾਰ ਕਰਕੇ, ਤਾਂ ਅਸੀਂ ਉਹਨੂੰ ਓਟ ਸੈਂਟਰ ਨੇ ਜਿਹੜੇ ਬਣੇ ਹੋਏ ਇੱਥੇ ਮਲੇਰਕੋਟਲਾ ਵਿਖੇ ਓਟ ਸੈਂਟਰ ਹੈ, ਉੱਥੇ ਉਹਦੀ ਰਜਿਸਟ੍ਰੇਸ਼ਨ ਕਰਾ ਕੇ ਉਹਨਾਂ ਨੂੰ ਅਸੀਂ ਡਾਕਟਰ ਸਾਹਿਬ ਨੂੰ ਕੰਸਲਟ ਕਰਾ ਰਹੇ ਹਾਂ ਤਾਂ ਕਿ ਉਹ ਹੈ ਜਿਹੜਾ ਪ੍ਰੋਪਰ ਟ੍ਰੀਟਮੈਂਟ ਲੈ ਕੇ ਉਹ ਨਸ਼ਾ ਛੱਡ ਸਕੇ।
ਨਸ਼ਾ ਤਸਕਰਾਂ ਬਾਰੇ ਕੀ?
ਨਸ਼ਾ ਤਸਕਰਾਂ ਬਾਰੇ ਤਾਂ ਸਖਤ ਹਦਾਇਤ ਹੈ ਪੰਜਾਬ ਪੁਲਿਸ ਦਾ, ਪੰਜਾਬ ਸਰਕਾਰ ਦੀ ਇਹੀ ਹੈ ਵੀ ਨਸ਼ਾ ਤਸਕਰ ਅਸੀਂ ਕੋਈ ਵੀ ਮਲੇਰਕੋਟਲੇ ਦੇ ਵਿੱਚ ਰਹਿਣ ਨਹੀਂ ਦੇਣਾ। ਇਹਨਾਂ ਦੇ ਖਿਲਾਫ ਸਖਤ ਐਕਸ਼ਨ ਲੈ ਕੇ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਸੁੱਟਾਂਗੇ ਅਤੇ ਜਿੰਨੀ ਵੀ ਸਖਤ ਤੋਂ ਸਖਤ ਕਿਰਿਆ ਪ੍ਰਕਿਰਿਆ ਹੋ ਸਕਦੀ ਹੈ, ਉਹ ਅਸੀਂ ਇਹਨਾਂ ਦੇ ਖਿਲਾਫ ਕਰਾਂਗੇ।